ਨਹੀਂ ਮੰਨਦੇ, ਹਾਏ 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 ਹਾਏ। ਸਮਝੌਤੇ ਨਹੀਂ ਲਾਗੂ ਕਰਦੇ, ਹਾਏ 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 ਹਾਏ।
ਮੇਰਾ ਨਾਂ ਜੀ ਹਰਪਾਲ ਸਿੰਘ, ਮੈਂ ਪੀਐਸਈਬੀ ਐਮਪਲਾਈ ਜੁਆਇੰਟ ਫੋਰਮ ਦਾ ਸੈਕਟਰੀ ਹਾਂ। ਇਹ ਬਿਜਲੀ ਬੋਰਡ ਦੇ ਅਹ, ਸਭ ਤੋਂ ਵੱਡੇ ਜਿਹੜੇ ਅਹ, ਗਿਣਤੀ ਹੈ ਉਹਦੇ ਮੁਲਾਜ਼ਮਾਂ ਦੀ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਹੈ। ਸਾਡੀ ਇਕੱਤੀ ਸੱਤ ਨੂੰ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਸੀਗੀ ਚੰਡੀਗੜ੍ਹ। ਮੀਟਿੰਗ ਦੇ ਵਿੱਚ ਕੁਝ ਕੁ ਸਹਿਮਤੀਆਂ ਬਣੀਆਂ ਸੀਗੀਆਂ ਤੇ ਕੁਝ ਕੁ ਮੰਗਾਂ ਨੂੰ ਲੈ ਕੇ ਇਹ ਫੈਸਲਾ ਹੋਇਆ ਸੀ ਵੀ ਇਹਨਾਂ ਬਾਰੇ ਜਲਦੀ ਜਿਹੜੀ ਕਾਰਵਾਈ ਕਰਕੇ, ਮੀਟਿੰਗ ਕਰਕੇ ਕਾਰਵਾਈ ਕੀਤੀ ਜਾਊਗੀ। ਦੋ ਤਿੰਨ ਕਮੇਟੀਆਂ ਬਣਨ ਦਾ ਫੈਸਲਾ ਹੋਇਆ ਸੀਗਾ, ਪਰੰਤੂ ਲਗਭਗ ਵੀਹ ਬਾਈ ਦਿਨ ਲੰਘਣ ਦੇ ਬਾਵਜੂਦ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਵੱਲੋਂ ਰਿਸਪੌਂਸ ਨਹੀਂ ਆਇਆ। ਅ, ਦੋ ਤਿੰਨ ਮੰਗਾਂ ਨੂੰ ਲੈ ਕੇ ਤਾਂ ਬਿਜਲੀ ਮੰਤਰੀ ਨੇ ਤੱਕ ਕਿਹਾ ਸੀ ਪੰਦਰਾਂ ਅਗਸਤ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਅਨਾਉਂਸਮੈਂਟ ਕਰਾਵਾਂਗੇ। ਸੋ ਦੂਸਰਾ, ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ, ਅ, ਚਾਹੇ ਉਹ ਡੀਏ ਦੀ ਮੰਗ ਹੋਵੇ, ਚਾਹੇ ਪੇ ਸਕੇਲਾਂ ਦੇ ਬਕ- ਬਕਾਏ ਦੀ ਗੱਲ ਹੋਵੇ, ਚਾਹੇ ਅ, ਜਿਹੜੇ ਪਿਛਲੇ ਸਮੇਂ 'ਚ ਟੀਵੀਪੀਐਸ ਬੰਦ ਕੀਤੇ, ਏਸੀਪੀ ਬੰਦ ਕੀਤੇ ਆ, ਉਹਨਾਂ ਨੂੰ ਚਾਲੂ ਕਰਨ ਦੀ ਗੱਲ ਹੋਵੇ। ਅ, ਸਾਡਾ ਬਿਜਲੀ ਬੋਰਡ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਭੱਤੇ ਸਾਡੇ ਪਹਿਲਾਂ ਮਿਲਦੇ ਸੀਗੇ ਮੁਲਾਜ਼ਮਾਂ ਨੂੰ, ਉਹ ਬੰਦ ਕਰ ਦਿੱਤੇ ਗਏ ਨੇ। ਜਿਹੜੇ ਭੱਤੇ ਸੋਧ ਕੇ ਲਾਗੂ ਕੀਤੇ ਗਏ ਨੇ, ਉਹ ਇੱਕ ਸੱਤ ਇੱਕੀ ਤੋਂ ਬਜਾਏ ਪੰਜ ਤਿੰਨ ਚੌਵੀ ਤੋਂ ਲਾਗੂ ਕੀਤੇ ਗਏ ਨੇ, ਜਿਸ ਕਰਕੇ ਜਿਹੜਾ ਮੁਲਾਜ਼ਮ ਵਰਗ ਹੈ ਉਹਦੇ 'ਚ ਬਹੁਤ ਜ਼ਿਆਦਾ ਰੋਸ ਹੈ। ਇੱਕ ਹੋਰ ਸਾਡੀ ਬਹੁਤ ਵੱਡੀ ਸਾਥੀਆਂ ਡਿਮਾਂਡ ਆ ਵੀ ਸਾਡਾ ਉਸ ਦੇ ਵਿੱਚ ਸਪੈਸ਼ਲ ਜਿਹੜਾ ਪੇ ਮਿਲਦੀ ਸੀਗੀ, ਉਹ ਅਚਾਨਕ ਬੰਦ ਕਰ ਦਿੱਤੀ ਗਈ ਹੈ ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਚਿੱਠੀ ਤੋਂ। ਸੋ ਇਸ ਕਰਕੇ ਜਿਹੜੇ ਅੱਜ ਜੁਆਇੰਟ ਫੋਰਮ ਦੇ ਸੱਦੇ ਤੇ, ਜੁਆਇੰਟ ਫੋਰਮ ਤੇ ਏਕਤਾ ਮੰਚ ਦੇ ਸਾਂਝੇ ਸੱਦੇ ਤੇ ਅੱਜ ਇੱਥੇ ਜਿਹੜੀ ਸੀਗੀ ਉਹ ਰੋਸ ਰੈਲੀ ਕੀਤੀ ਗਈ ਸੀਗੀ, ਜਿਹਦੇ ਚ ਅਹ, ਸਾਰੀਆਂ ਜਿਹੜੇ ਸਾਡਾ ਉਸ ਤੇ ਜੁਝਾਰੂ ਸਾਥੀ ਨੇ ਸਾਡੇ, ਉਹ ਸ਼ਾਮਲ ਹੋਏ ਸੀਗੇ। ਫੀਲਡ ਦੇ ਵਿੱਚ ਵੀ ਅਸੀਂ ਵਰਕ ਰੂਲ ਦਾ ਪ੍ਰੋਗਰਾਮ ਲਾਗੂ ਕੀਤਾ ਹੋਇਆ, ਮੀਨਸ ਜਿੰਨੀ ਅਸੀਂ ਬਣਦੀ ਡਿਊਟੀ ਕਰਾਂਗੇ ਆਪਦੀ, ਬਣਦੇ ਸਮੇਂ ਦੌਰਾਨ ਕਰਾਂਗੇ। ਨੌਂ ਤੋਂ ਪੰਜ ਜਿਹੜੀ ਸਾਡੀ ਡਿਊਟੀ ਹੁੰਦੀ ਹੈ, ਉਸ ਤੋਂ ਬਾਅਦ ਕੋਈ ਵੀ ਵਾਧੂ ਜਿਹੜਾ ਕੰਮ ਹੈ ਉਹ ਨਹੀਂ ਕੀਤਾ ਜਾਊਗਾ, ਨਾ ਕੋਈ ਅਹ, ਮੁਲਾਜ਼ਮ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਡਿਊਟੀ, ਆਪਦੀ ਡਿਊਟੀ ਤੋਂ ਬਾਹਰਲੀ ਡਿਊਟੀ ਉਹ ਨਿਭਾਏਗਾ, ਰਿਸਪੌਂਸਿਬਿਲਟੀ ਸਾਂਭੇਗਾ। ਤੇ ਇੱਕ ਤਰੀਕ ਨੂੰ ਅਸੀਂ ਬਿਜਲੀ ਮੰਤਰੀ ਦੀ ਕੋਠੀ ਅੱਗੇ ਅੰਮ੍ਰਿਤਸਰ ਜਿਹੜਾ ਹੈਗਾ ਉਹ ਧਰਨੇ ਦਾ ਪਹਿਲੇ ਨੋਟਿਸ ਦਿੱਤਾ ਹੋਇਆ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਆਉਣ ਵਾਲੇ ਸਮੇਂ ਜਿਹੜਾ ਸੰਘਰਸ਼ ਪ੍ਰੋਗਰਾਮ ਹੈ ਇਹ ਤੋਂ ਵੀ ਤਿੱਖਾ ਕਰਕੇ ਦੇਵਾਂਗੇ।
ਜਿਵੇਂ ਸਰਕਾਰ ਦੱਸਦੀ ਹੈ ਜੀ ਵੀ ਸਰਕਾਰ ਸਾਰੀ ਜਿਹੜੀ ਅਹ, ਵਰਗ ਹੈ ਜਿਹੜਾ ਨੌਕਰੀ ਤੇ ਉਹਦੇ ਹੱਥ 'ਚ ਚੱਲ ਰਹੀ ਹੈ, ਪਰ ਕਿੱਥੇ ਸਟੈਂਡ ਕਰਦਾ ਵੀ ਪੋਸੀਬਿਲਿਟੀ ਹੋ ਰਹੀ ਹੈ ਜਾਂ ਸਾਰਾ ਕੁਝ?
ਸਰ, ਜੇ ਇਹ ਗੱਲ ਹੁੰਦੀ ਤਾਂ ਅਹ, ਜਿਹੜਾ ਮੁਲਾਜ਼ਮਾਂ ਦਾ ਡੀਏ ਪਿੱਛੇ ਲੜਾਈ ਨਾ ਲੜਨੀ ਪੈਂਦੀ। ਜਿਹੜਾ ਡੀਏ ਹੈ ਮੁਲਾਜ਼ਮਾਂ ਦੀ ਮੰਗ ਨਹੀਂ, ਇਹ ਹੱਕ ਹੈ ਸਾਡਾ। ਤੇ ਬਾਰਾਂ ਪਰਸੈਂਟ ਅਸੀਂ ਸੈਂਟਰ ਤੋਂ ਪਿੱਛੇ ਹਾਂ, ਸੈਂਟਰ ਨੇ ਇੱਕ ਜੁਲਾਈ ਤੋਂ ਹੋਰ ਅਨਾਉਂਸ ਕਰ ਦੇਣਾ ਨਵਾਂ। ਤੇ ਫਿਲਹਾਲ ਦੀ ਘੜੀ ਤਾਂ ਇਹ ਲੱਗ ਰਿਹਾ ਹੈ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਦੇਖ ਕੇ ਕਿ ਉਹ ਇਹ ਮੰਗਾਂ ਨੂੰ ਹੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਿਹੜੀਆਂ ਮੀਟਿੰਗਾਂ ਨੇ ਪਿਛਲੇ ਲੰਮੇ ਸਮੇਂ ਤੋਂ ਪੋਸਟਪੋਨ ਕੀਤੀਆਂ ਜਾ ਰਹੀਆਂ ਵਾਰ-ਵਾਰ ਮੁਲਾਜ਼ਮਾਂ ਨਾਲ। ਕੱਲ੍ਹ ਨੂੰ ਵੀ ਬਾਈ ਅਗਸਤ ਨੂੰ ਇੱਕ ਮੀਟਿੰਗ ਹੈ ਅ, ਪੰਜਾਬ ਸਾਂਝਾ ਮੁਲਾਜ਼ਮ ਫਰੰਟ ਦੀ। ਜੇ ਉਹ ਮੀਟਿੰਗ ਨਾ ਸਿਰੇ ਲੱਗੀ ਤਾਂ ਆਉਣ ਵਾਲੇ ਸਮੇਂ 'ਚ ਜੋ ਉਹਨਾਂ ਵੱਲੋਂ ਪ੍ਰੋਗਰਾਮ ਦਿੱਤਾ ਜਾਊਗਾ, ਉਹ ਵੀ ਅਸੀਂ ਪੂਰੀ ਤਨਦੇਹੀ ਨਾਲ ਲਾਗੂ ਕਰਾਂਗੇ।
ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ ਤੁਹਾਡੀਆਂ ਬਿਜਲੀ ਬੋਰਡ ਦੀਆਂ, ਬਾਕੀ ਜਥੇਬੰਦੀਆਂ ਵੀ ਇਸ ਪ੍ਰੋਗਰਾਮ ਦੇ ਵਿੱਚ ਸਹਿਮਤ ਹੁੰਦੀਆਂ ਨੇ ਜਾਂ ਅਲੱਗ-ਅਲੱਗ ਰਾਹ ਬਣਾ ਕੇ ਰੱਖਦੇ?
ਸਰ, ਜੁਆਇੰਟ ਫੋਰਮ 'ਚ ਦਸ ਜਥੇਬੰਦੀਆਂ ਸ਼ਾਮਲ ਨੇ ਜੀ। ਜੀ ਬਿਜਲੀ ਬੋਰਡ ਦੇ ਸਭ ਤੋਂ ਵੱਡੀਆਂ ਜਥੇਬੰਦੀਆਂ ਟੀਐਸਯੂ ਇੰਪਲਾਈਜ਼ ਫੈਡਰੇਸ਼ਨ, ਪਹਿਲਵਾਨ ਕਰਮਚਾਰੀ ਦਾ ਇੰਪਲਾਈਜ਼ ਫੈਡਰੇਸ਼ਨ, ਭਾਰਦਵਾਜ, ਐਮਐਸਯੂ, ਬਹੁਤ ਵੱਡੀਆਂ ਜਥੇਬੰਦੀਆਂ ਨੇ। ਉਸ ਤੋਂ ਇਲਾਵਾ ਏਕਤਾ ਮੰਚ ਨਾਲ ਅਸੀਂ ਪਿਛਲੇ ਸਮੇਂ ਤੋਂ ਲੰਬੇ ਚੱਲਦੇ ਹਾਂ, ਜਿਹਦੇ 'ਚ ਅ, ਵੱਡੀਆਂ ਧਿਰਾਂ ਨੇ, ਏਟਕ ਹੋ ਗਈ, ਤੇ ਉਹ ਇਸ ਕਰਕੇ ਸਾਡੀਆਂ ਲਗਭਗ ਚੌਦਾਂ ਜਥੇਬੰਦੀਆਂ ਨੇ, ਆਈਟੀਆਈ ਐਸੋਸੀਏਸ਼ਨ ਹੋ ਗਈ, ਚੌਦਾਂ ਜਥੇਬੰਦੀਆਂ ਨੇ ਜਿਨ੍ਹਾਂ ਦਾ ਅਸੀਂ ਇਹ ਜਿਹੜਾ ਰਲ ਕੇ ਪ੍ਰੋਗਰਾਮ ਦੇ ਰਹੇ ਹਾਂ ਤੇ ਹੋਰ ਜਥੇਬੰਦੀਆਂ ਨੂੰ ਅਸੀਂ ਨਾਲ ਲੈ ਕੇ ਆਉਣ ਵਾਲੇ ਸਮੇਂ 'ਚ ਹੋਰ ਵੀ ਤਿੱਖਾ ਸੰਘਰਸ਼ ਪ੍ਰੋਗਰਾਮ।